ਜਿਹੜਾ ਡੀਆਈਜੀ ਸਾਹਿਬ ਨੇ ਦੇਵੀ ਦਾਸਪੁਰੇ ਭਰੋਸਾ ਦਵਾਇਆ ਆ, ਭਰੋਸਾ ਟੁੱਟਦਾ ਆ। ਪ੍ਰਸ਼ਾਸਨ ਵੱਲੋਂ ਦਵਾਇਆ ਭਰੋਸਾ ਦੇਵੀ ਦਾਸਪੁਰੇ ਰੇਲਵੇ ਟਰੈਕ ਤੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ। ਪੰਜਾਬ ਸਰਕਾਰ ਮੁੱਕਰੀ ਆ, ਪੰਜਾਬ ਸਰਕਾਰ ਭੱਜੀ ਆ। ਆ ਜਿਹੜੀ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀਗੀ ਕੱਚੇ ਕੋਠਿਆਂ ਚੋਂ ਨਿਕਲੂਗੀ, ਸਰਕਾਰ ਹੋਊਗੀ। ਲਗਾਤਾਰ ਲੋਕਾਂ ਦਾ ਧਰੋਹ ਬਣਾਇਆ ਜਾ ਰਿਹਾ ਹੈ, ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ ਆ। ਪ੍ਰਸ਼ਾਸਨ ਜਿਹੜਾ ਜ਼ਬਰ ਤੇ ਉਤਰਿਆ ਆ, ਪ੍ਰਸ਼ਾਸਨ ਜ਼ਬਰ ਤੇ ਉਤਰਿਆ ਆ। ਮਾਵਾਂ ਧੀਆਂ ਨੂੰ ਰੋਲਿਆ ਗਿਆ, ਪੁਲਿਸਾਂ ਨੂੰ ਧੱਕੇ ਮਾਰੇ ਗਏ ਆ ਇੱਥੇ। ਲਗਾਤਾਰ ਡਟ ਕੇ ਵਿਰੋਧ ਕੀਤਾ ਗਿਆ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਲਾਣਾ ਪਾਣਾ ਮੁਰਦਾਬਾਦ।
ਬਾਬਾ ਜੀ, ਕੀ ਕਹਿਣਾ ਤੁਹਾਡਾ? ਬਾਬਾ ਜੀ, ਕੀ ਕਹਿਣਾ ਤੁਹਾਡਾ?
ਬਿਲਕੁਲ ਪ੍ਰਸ਼ਾਸਨ ਧੱਕਾ ਕਰਨ ਡਿਆ ਜੀ, ਨਹੀਂ ਪੈਸਾ ਦਿੱਤਾ ਕਿਸਾਨਾਂ ਨੂੰ। ਉਹਦੇ ਵਾਸਤੇ ਕਿਸਾਨ ਇਕੱਠੇ ਹੋਏ ਵੀ ਸਾਡੇ ਖਾਤੇ 'ਚ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ, ਪਰ ਕੋਈ ਪੈਸਾ ਨਹੀਂ ਪਿਆ।
ਹੁਣ ਇਹ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਿਫਤਾਰ
ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ, ਡਾਂਗ ਵੜਨ ਰਹੀ ਆ। ਤੇ ਪਿੱਛੇ ਬਾਕੀ ਆਹ ਗੱਡੀ 'ਚ ਲੱਦ ਲਏ ਆ ਬੰਦੇ, ਕੁਝ ਇਸ ਗੱਡੀ 'ਚ, ਸਾਨੂੰ ਕਹਿੰਦੇ ਵੀ ਇਸ ਗੱਡੀ 'ਚ ਬਹਿ ਜਾਓ। ਕੋਈ ਪਤਾ ਨਹੀਂ ਵੀ ਕਿੱਥੇ।
ਕਿਹੜੀ ਜਥੇਬੰਦੀ ਆ ਤੁਹਾਡੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਜੀ।
ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪੈਸੇ ਦਿੱਤੇ ਕਬਜ਼ਾ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਖਬਰ ਕੀ ਆ? ਆ ਵੀਡੀਓ ਸਾਰੀ ਵੀਡੀਓ ਬਣ ਗਈ ਆ।
ਅੰਦਰ ਹੀ ਪਰੇ।
ਓ ਯਾਰ, ਇਹ ਕੋਈ ਗੱਲ ਆ? ਇਹਨਾਂ ਥਾਣੇ ਵਾਲੇ ਨੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਦਾ ਬੇੜਾ ਹੀ ਗਰਕ! ਪੰਜਾਬ ਸਰਕਾਰ ਧੱਕੇ ਕਰਨ ਵਾਲੀ ਦਾ ਰਵੇ ਕੱਖ ਨਾ।
ਬਜ਼ੁਰਗੋ, ਘਰ ਦੇ ਪੈਸੇ ਮਿਲੇ ਆ?
ਘਰ ਦੇ ਮਿਲੇ ਆ ਜੀ।
ਤੇ ਜ਼ਮੀਨ ਦੇ ਪੈਸੇ?
ਨਹੀਂ ਮਿਲੇ।
ਫਿਰ ਜੀ ਜ਼ਮੀਨ ਤੇ ਕਬਜ਼ਾ ਕਿਉਂ ਕਰ ਰਹੀ ਪੁਲਿਸ?
ਉਹ ਜ਼ਮੀਨ ਦੇ
ਨਹੀਂ, ਨਹੀਂ, ਦੱਸੋ ਨਾ ਜੇ ਉਹਨਾਂ ਨੂੰ ਜ਼ਮੀਨ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੱਸੋ ਫਿਰ।
ਇਹ ਪਹਿਲਾਂ ਕਾਪੀ ਦਿੱਤੀ ਸੀ ਤੇ ਪੈਸੇ ਪਏ, ਉਹ ਕਾਪੀ।
ਜ਼ਮੀਨ ਦੇ ਪੈਸੇ ਨਹੀਂ ਮਿਲੇ।
ਗੱਲ ਅਸਲ ਤੁਸੀਂ ਸਮਝਦੇ ਨਹੀਂ। ਜਿਹੜੀ ਡੀਆਈਜੀ ਨੇ ਕਮਿਟਮੈਂਟ ਕੀਤੀ ਆ ਉੱਥੇ ਦੇਵੀਦਾਸਪੁਰੇ, ਉੱਥੇ ਕਾਇਮ ਰਹੋ, 55 ਦਿਨ ਦੇ ਅੰਦਰ ਅੰਦਰ ਪੈਸੇ ਵਧਾ ਕੇ ਰੇਟ ਤੇ ਫੇਰ ਤੁਹਾਡੇ ਖਾਤਿਆਂ 'ਚ ਪਾ ਕੇ ਤੇ ਫੇਰ ਕਬਜ਼ੇ ਕਰਾਂਗੇ। ਉੱਥੇ ਕਾਇਮ ਕਰੋ ਕਮਿਟਮੈਂਟ ਤੇ। ਕੀ ਗੱਲ, ਤੁਸੀਂ ਉਹਨਾਂ ਨੂੰ ਨਹੀਂ ਮੰਨਦੇ? ਡੀਆਈਜੀ ਨੂੰ?
ਡੀਆਈਜੀ ਵੱਡਾ ਕਿ ਤੁਸੀਂ ਵੱਡੇ?
ਮੰਨਦੇ ਨਾ, ਸੁਣੋ, ਲਿਆਓ, ਸੁਣੋ, ਲਿਆਓ, ਸਾਨੂੰ ਸੁਣੋ ਕਿੱਥੇ।
ਅੱਛਾ, ਗਰਦੌਰ ਪਟਵਾਰੀ ਲਿਆਓ ਤੇ ਉਹਨੂੰ ਪਤਾ ਲੱਗੇ ਵੀ ਐਸ ਪੈਸੇ ਦਿੱਤੇ ਆ ਤੇ ਨਹੀਂ ਦਿੱਤੇ। ਇੱਥੇ ਆ ਕੇ ਲਿਆਓ ਉਹਨਾਂ ਨੂੰ। ਲਿਆਓ ਜੀ, ਲਿਆਓ,
ਲਿਆਓ। ਜੇ ਫੇਰ ਪ੍ਰਸ਼ਾਸਨ ਚੜ੍ਹ ਕੇ ਆਇਆ ਵਾ। ਰੇਲਵੇ ਟਰੈਕ ਤੇ 45 ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ ਕਿ 45 ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ। ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ। ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਾਦਾਦ ਚ ਪੰਜਾਬ ਪੁਲਿਸ ਤੇ ਮੁੱਠੀ ਭਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਪੈਸਾ ਪੇਮੈਂਟ ਨਹੀਂ ਪਈ, ਕੋਠੇ ਢਾਏ ਜਾ ਰਹੇ ਬੰਬੀਆਂ ਦੇ। ਵੱਡਾ ਜ਼ਬਰ ਪੰਜਾਬ ਸਰਕਾਰ ਦਾ ਹੋ।
ਬੰਨੇ ਬਾਰਡਰ ਰੇਂਜ ਆਈਜੀ ਦੇ ਨਾਲ 7 ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ 45 ਦਿਨ ਦੇ ਵਿੱਚ ਫੈਸਲਾ ਹੋਊਗਾ, ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ। ਅੱਜ ਭਾਰੀ ਪੁਲਿਸ ਦੇ ਬਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ, ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ। ਅਸੀਂ
ਤੁਸੀਂ ਵਿਰੋਧ ਕਿਉਂ ਕਰ ਰਹੇ ਹੋ? ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਅਸੀਂ ਉਹ ਜਿਨ੍ਹਾਂ ਕਿਸਾਨਾਂ ਨੇ ਪੈਸਾ ਨਹੀਂ ਲਿਆ, ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ। ਅਸੀਂ ਉਹਨਾਂ ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ।
ਪੈਸੇ ਨਹੀਂ ਮਿਲੇ ਇਹਨਾਂ ਨੂੰ।
ਪੈਸੇ ਨਹੀਂ ਮਿਲੇ। ਆ ਕਿੱਥੇ ਆ ਬਜ਼ੁਰਗ ਇੱਕ 80 ਸਾਲ ਦਾ, ਉਹਦੀ ਦਸ਼ਾ ਵੇਖੋ ਕਿਹੜੀ ਆ। ਉਹ ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੁੱਕ ਕੇ ਖੜਿਆ। ਇਹ ਦਸ਼ਾ ਵਾ।
ਅੱਗੇ ਆਓ, ਅੱਗੇ।
ਆ ਬਜ਼ੁਰਗ ਜੋ ਦੇਖੋ। ਇੱਧਰ ਆਓ, ਇੱਧਰ, ਇੱਧਰ ਗੱਲ ਕਰ।
ਇੱਕ ਮਿੰਟ ਠਹਿਰ ਜਾ।
ਪੁਲਿਸ ਨੂੰ ਵਿਚਾਰੇ ਨੂੰ ਕੀ ਆਖਣਾ?
ਇੱਕ ਮਿੰਟ ਠਹਿਰ ਜਾ।
ਇੱਕ ਮਿੰਟ ਠਹਿਰੋ ਤੁਸੀਂ।
ਤੈਨੂੰ ਕੋਠੀ ਦੇ ਪੈਸੇ ਮਿਲ ਗਏ ਆ ਨਾ? ਮੇਰੀ ਗੱਲ ਸੁਣ ਲੈ, ਕੋਠੀ ਦੇ ਪੈਸੇ ਮਿਲ ਗਏ ਆ? ਮਿਲ ਗਏ ਆ ਪੂਰੇ? ਕਿੰਨੇ ਕਿੰਨੇ ਮਿਲੇ ਆ?
32 ਦੇ ਤੇ 18 ਮਿਲੇ।
32 ਤੇ 18 ਮਿਲ ਗਿਆ ਤੈਨੂੰ, ਠੀਕ ਆ?
ਦੋ ਮੁੰਡਿਆਂ ਦੇ ਸੀ, ਦੋਵਾਂ ਦੇ।
ਦੋਵਾਂ ਦੇ ਮਿਲ ਗਏ ਤੈਨੂੰ ਪੈਸੇ। ਦੂਜੇ ਤੂੰ ਅਪਲਾਈ ਕਰ, ਤੈਨੂੰ ਪੈਸੇ ਮਿਲ ਜਾਂਦੇ ਆ। ਅਪਲਾਈ ਤੇ ਕਰੇਗਾ, ਉਹਨੂੰ ਬੈਂਕ ਦੀ ਕਾਪੀ ਤੇ ਦੇਏਗਾ।
ਇਹਨੇ ਅਪਲਾਈ ਕੀਤਾ, ਇਹਨੇ ਨਾਲ ਜਾਂਦੀ ਆ।
ਉਹ ਨਹੀਂ, ਨਹੀਂ, ਉਹ।